ਮੇਰੇ ਇੱਕ ਸੱਜਣ ਕਲਕੱਤੇ ਰਹਿੰਦੇ ਨੇ, ਮੈਂ ਜਦੋਂ ਜਾਂਦਾ ਉਹਨਾਂ ਦੇ ਠਹਿਰਨਾ ਤਾਂ ਉਹ ਮੈਨੂੰ ਕਹਿੰਦਾ ਭਾਈ ਸਾਹਿਬ, ਜਦੋਂ ਉਹਨਾਂ ਦੇ ਘਰ ਗਏ ਨਾ ਤਾਂ ਬੰਦਿਆਂ ਦੇ ਚਿਹਰੇ ਦੱਸ ਦਿੰਦੇ ਵੀ ਕੁਝ ਹੈ। ਤਾਂ ਉਹ ਅੱਗੇ ਵੀ ਜਾਈਦਾ, ਪਰ ਹੁਣ ਜਦੋਂ ਮੈਂ ਗਿਆ ਲਾਸਟ ਟਾਈਮ ਤਾਂ ਉਹ ਚੰਗਾ ਨਹੀਂ ਲੱਗਾ। ਜਦੋਂ ਮੈਨੂੰ ਛੱਡਣ ਆਇਆ, ਬੜੀ ਮਹਿੰਗੀ ਗੱਡੀ ਉਹਨਾਂ ਕੋਲ, ਤਾਂ ਮੈਂ ਉਹਨੂੰ ਕਿਹਾ ਵੀ ਘਰ ਵਿੱਚ ਕੋਈ ਮੁਸ਼ਕਲ ਹੈ ਤੁਹਾਡੇ, ਕੀ ਗੱਲ ਹੋਈ? ਕਹਿੰਦਾ ਭਾਈ ਸਾਹਿਬ ਬਸ ਕੀ ਦੱਸੀਏ, ਕਲੇਸ਼ ਹੀ ਹੋਈ ਜਾਂਦਾ। ਮੈਂ ਕਿਹੜੀ ਗੱਲੋਂ? ਕਹਿੰਦਾ ਜੀ ਬਸ ਉਹ ਦੋਹਾਂ ਭਰਾਵਾਂ ਦੀ ਨਹੀਂ ਹੁਣ ਸਾਡੀ ਬਣਦੀ, ਡੈਡੀ ਥੋੜ੍ਹਾ ਜਿਹਾ ਉਹਦੇ ਵੱਲ ਹੱਥ ਰੱਖਦੇ ਆ, ਉਹ ਬੱਚਿਆਂ ਨੂੰ ਲੱਗਣ ਲੱਗ ਪੈਂਦਾ ਵੀ ਮੰਮੀ ਉਹਦੇ ਵੱਲ ਹੱਥ ਰੱਖਦੀ ਥੋੜ੍ਹਾ ਜਿਹਾ ਜਾਂ ਡੈਡੀ ਉਹਦੇ ਵੱਲ ਹੱਥ ਰੱਖਦਾ, ਜਦੋਂ ਫਰੈਕਸ਼ਨ ਪੈਦਾ ਹੋ ਜਾਏ ਫਿਰ ਇਹ ਚੀਜ਼ਾਂ ਆਉਂਦੀਆਂ। ਤਾਂ ਕਹਿੰਦਾ ਜੀ ਬਹੁਤ ਔਖਾ, ਕਹਿੰਦਾ ਬਹੁਤ ਕਲੇਸ਼ ਆਉਂਦਾ। ਕਹਿੰਦਾ ਭਾਈ ਸਾਹਿਬ ਇੱਦਾਂ ਵੀ ਕਈ ਵਾਰ ਪਿਛਲੇ ਹਫ਼ਤੇ ਲੱਗਾ ਵੀ ਇਹਦੇ ਨਾਲ ਤਾਂ ਮੈਂ ਕੁਝ ਖਾ ਕੇ ਮਰ ਜਾ। ਕਹਿੰਦਾ ਉੱਧਰ ਘਰ ਵਾਲੀ ਦਾ ਵੱਖਰਾ ਕਲੇਸ਼ ਹੈ, ਬੱਚਿਆਂ ਦਾ, ਮਾਂ ਪਿਓ ਦਾ, ਭਰਾ ਦਾ ਵੱਖਰਾ, ਇਕੱਠਾ ਕੰਮ ਹੈ, ਕਲੇਸ਼ ਬਹੁਤ ਹੋ ਰਿਹਾ। ਤਾਂ ਮੈਂ ਉਹਨੂੰ ਪੁੱਛ ਲਿਆ, ਮੈਂ ਉਹਨੂੰ ਕਿਹਾ ਘਰ 'ਚ ਪੈਸੇ ਕਿੰਨੇ ਪਏ ਆ? ਕਹਿੰਦਾ ਕੀ ਗੱਲ ਹੋਈ? ਮੈਂ ਨਹੀਂ ਦੱਸ, ਸੱਚੋ ਸੱਚ ਦੱਸੀ, ਘਰ ਵਿੱਚ ਮਾਇਆ ਕਿੰਨੀ ਰੱਖੀ ਹੋਈ ਹੈ ਤੁਸੀਂ? ਤਾਂ ਉਹ ਸੋਚੀ ਪੈ ਗਿਆ। ਕਹਿੰਦਾ ਸੱਚੀ ਦੱਸਾਂ? ਮੈਂ ਕਿਹਾ ਮੈਂ ਕਿਹੜਾ ਕੋਈ ਇਨਕਮ ਟੈਕਸ ਵਾਲਾ, ਮੈਂ ਕੋਈ ਰੇਡ ਪਵਾ ਦੇਣੀ ਹੈ ਤੁਹਾਡੇ ਤੇ, ਤੂੰ ਦੱਸ ਤਾਂ ਸਹੀ ਵੀ ਸੱਚੋ ਸੱਚ ਦੱਸ ਕਿੰਨੇ ਪੈਸੇ। ਮੈਂ ਕੋਈ ਰੇਡ ਨਹੀਂ ਪਵਾਉਂਦਾ ਮੈਂ ਤੁਹਾਡੇ, ਤੂੰ ਸੱਚੋ ਸੱਚ ਦੱਸ ਪੈਸੇ ਕਿੰਨੇ। ਤੁਸੀਂ ਹੈਰਾਨ ਹੋਵੋਗੇ। ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ ਭਾਈ ਸਾਹਿਬ ਚਾਰ ਕੁ ਕਰੋੜ ਤਾਂ ਪਿਆ ਹੀ ਹੋਣਾ। ਅੱਛਾ ਚਾਰ ਕੁ ਕਰੋੜ ਕੱਚਾ ਪਿਆ ਘਰ ਵਿੱਚ, ਜਿਹੜਾ ਬੈਂਕਾਂ ਵਾਲਾ ਇੱਕ ਨੰਬਰ ਵਾਲਾ ਉਹ ਅਲੱਗ ਹੈ। ਕਹਿੰਦਾ ਚਾਰ ਪੰਜ ਕਰੋੜ ਤਾਂ ਪਿਆ ਹੀ ਹੋਣਾ। ਮੈਂ ਉਹਨੂੰ ਕਿਹਾ ਤੁਸੀਂ ਬਰੂਦ ਦੇ ਢੇਰ ਤੇ ਬੈਠੇ ਆ, ਤੁਹਾਡੀ ਲੜਾਈ ਨਹੀਂ ਹੋਣੀ ਤਾਂ ਹੋਰ ਕੀ ਹੋਣਾ? ਇੰਨੇ ਕਰੋੜਾਂ ਰੁਪਈਆ ਘਰ 'ਚ ਰੱਖ ਕੇ ਬੈਠੇ ਹੋ। ਸੱਜਣੋ ਇਹ ਤਾਂ ਮਾਇਆ ਦੀ ਤਸੀਰ ਇੰਨੀ ਗਰਮ ਹੈ, ਬੰਦਾ ਬੰਦੇ ਨੂੰ ਮਾਰ ਸਕਦਾ। ਮਾਇਆ ਦੀ ਤਸੀਰ ਗਰਮ ਹੈ। ਪਿੱਛੇ ਜੇ ਇੱਕ ਖਬਰ ਛਪੀ ਸੀ, ਜਿਨ੍ਹਾਂ ਦਾ punjab, ਹਰਿਆਣਾ, ਹਿਮਾਚਲ ਚਾਰ ਸਟੇਟਾਂ ਵਿੱਚ ਕਾਰੋਬਾਰ ਸੀ ਨਾ ਵਾਈਨ ਦਾ, ਸ਼ਰਾਬ ਦਾ, ਸਕੇ ਤਾਏ ਚਾਚੇ ਆਪਸ ਵਿੱਚ ਗੋਲੀਆਂ ਮਾਰ ਕੇ ਮਰ ਗਏ। ਮੈਂ ਹੁਣ ਨਾਮ ਨਹੀਂ ਲੈਣਾ live ਤੇ। ਸਕੇ ਬੰਦੇ ਲੜ ਕੇ ਗੋਲੀਆਂ ਮਾਰ ਕੇ ਮਰ ਗਏ ਆਪਸ ਵਿੱਚ। ਇਹ ਮਾਇਆ ਇੰਨੀ ਤਸੀਰ ਗਰਮ ਹੈ, ਆਪਣੇ ਘਰ ਵਿੱਚ ਦਸ ਵੀਹ ਪੰਜਾਹ ਲੱਖ ਰੁਪਈਆ ਰੱਖ ਲਓ, ਤੁਹਾਡਾ ਬੀਪੀ ਵਧਣ ਲੱਗ ਪੈਣਾ ਥੋੜੇ ਦਿਨਾਂ। ਮਾਇਆ ਇੰਨੀ ਤਸੀਰ ਗਰਮ ਹੈ, ਪੈਸੇ ਰੱਖ ਕੇ ਵੇਖੋ ਘਰ 'ਚ, ਤੁਹਾਡੇ ਬੀਪੀ ਵਧਣ ਲੱਗ ਪੈਣਗੇ। ਮੈਂ ਉਹਨੂੰ ਕਹੋ ਇੰਨੇ ਕਰੋੜ ਖੁੱਲਾ ਰੱਖ ਕੇ ਬੈਠੇ ਤੁਸੀਂ ਸਰਾਣਿਆਂ ਥੱਲੇ, ਤੁਸੀਂ ਲੜ ਕੇ ਮਰਨਾ ਨਹੀਂ ਤੇ ਹੋਰ ਕੀ ਹੋਣਾ? ਕਹਿੰਦਾ ਭਾਈ ਸਾਹਿਬ ਫਿਰ ਕੀ ਕਰੀਏ, ਤੁਹਾਨੂੰ ਪਤਾ ਹੀ ਹੈ ਕਾਰੋਬਾਰ ਇਦਾਂ ਹੀ ਚੱਲਦੇ। ਮੈਂ ਉਹਨੂੰ ਕਿਹਾ ਹਾਂ ਚੱਲਦੇ ਇਸੇ ਤਰ੍ਹਾਂ ਨੇ, ਪਰ ਇਹ ਤੋਂ ਬਚਣ ਦਾ ਵੀ ਕੋਈ ਤਰੀਕਾ। ਕਹਿੰਦਾ ਉਹ ਦੱਸੋ। ਮੈਂ ਉਹਨੂੰ ਕਿਹਾ ਮਾਇਆ ਨੂੰ ਸਫਲੀ ਕਰੋ।
ਤੈਸੇ ਗੁਰ ਸਿੱਖਨ ਕੋ ਪਰਮ ਪਵਿੱਤਰ ਮਾਇਆ। ਮਾਇਆ ਦਾ ਹੋਣਾ ਪਾਪ ਨਹੀਂ ਹੈ। ਸੱਪ ਰੱਖਣ ਵਾਲੇ ਤਾਂ ਪਟਾਰੀ 'ਚ ਵੀ ਪਾ ਕੇ ਰੱਖਦੇ ਨੇ, ਪਰ ਉਹਨਾਂ ਨੂੰ ਪਤਾ ਉਹ ਤੋਂ ਕਿਵੇਂ ਬਚਣਾ। ਉਹਨਾਂ ਉਸ ਸੱਪ ਦੇ ਦੰਦ ਕੱਢੇ ਹੋਏ ਨੇ ਜ਼ਹਿਰ ਵਾਲੇ, ਚੱਕੀ ਫਿਰਦੇ ਨੇ ਗਲ 'ਚ ਪਾ ਕੇ ਬਾਜ਼ਾਰਾਂ 'ਚ। ਮਾਇਆ ਦੇ ਡੰਗ ਤੋਂ ਬਚਣ ਦਾ ਇੱਕੋ ਹੀ ਤਰੀਕਾ ਹੈ, ਇੱਕ ਆਪਣੇ ਘਰ ਵਿੱਚ ਨਾਮ ਜਪਣਾ ਸ਼ੁਰੂ ਕਰੋ, ਬਾਣੀ ਪੜ੍ਹੋ, ਔਰ ਦੂਜਾ ਇਹਨੂੰ ਸਫਲ ਕਰਨ ਲਈ ਕਿਸੇ ਚੰਗੇ ਜਗ੍ਹਾ ਤੇ ਕੋਈ ਸੇਵਾ ਤੇ ਲਾਓ। ਕਹਿੰਦਾ ਭਾਈ ਸਾਹਿਬ ਰਾਹ ਦੱਸੋ। ਮੈਂ ਉਹਨੂੰ ਉਦੋਂ ਕੁਦਰਤੀ ਮੇਰੇ ਮਨ 'ਚ ਆਇਆ, ਮੈਂ ਉਹਨੂੰ ਕਿਹਾ ਲੁਧਿਆਣੇ ਦੇ ਕੋਲ ਇੱਕ ਮੈਂਟਲੀ ਡਿਸੇਬਲ ਬੰਦਿਆਂ ਦਾ ਆਸ਼ਰਮ ਚੱਲਦਾ, ਮੈਂ ਕਿਹਾ ਉਹਨਾਂ ਨਾਲ ਸੰਪਰਕ ਕਰ। ਤਾਂ ਜਦੋਂ ਅਸੀਂ ਬੈਠਿਆਂ ਬੈਠਿਆਂ ਫੋਨ ਕੀਤਾ, ਉਹ ਕਹਿੰਦੇ ਜੀ ਅਸੀਂ ਪੈਸੇ ਨਹੀਂ ਲੈਂਦੇ। ਮੈਂ ਕਿਹਾ ਵੀ ਇਹਨਾਂ ਨੂੰ ਸੇਵਾ ਦੱਸੋ। ਕਹਿੰਦੇ ਹਾਂ, ਲੋਕ ਜਿਹੜੇ ਪੇਸ਼ੈਂਟ ਹੈ ਉਹਨਾਂ ਦੀਆਂ ਦਵਾਈਆਂ ਦੇ ਪੈਸੇ ਦੇਣ ਵਾਲੇ ਆ, ਉਹਨਾਂ ਨਾਲ ਸਿੱਧਾ ਸੰਪਰਕ ਕਰੋ। ਜਦੋਂ ਲਾਈਫ ਪ੍ਰੋ ਹਸਪੀਟਲ ਵਾਲਿਆਂ ਨਾਲ ਸੰਪਰਕ ਕੀਤਾ, ਤਿੰਨ ਲੱਖ ਸਤਾਈ ਹਜ਼ਾਰ ਰੁਪਈਆ ਉਹਨਾਂ ਦਾ ਖੜਾ ਸੀ ਦਵਾਈਆਂ ਦਾ। ਤਾਂ ਉਹ ਕਹਿੰਦੇ ਜੀ ਇੰਨਾ ਪੈਸਾ ਉਹ ਆਸ਼ਰਮ ਦਾ ਦਵਾਈਆਂ ਦਾ ਪੇਸ਼ੈਂਟਾਂ ਦਾ। ਤਾਂ ਉਹ ਤਿੰਨ ਲੱਖ ਸਤਾਈ ਹਜ਼ਾਰ ਰੁਪਈਆ ਮੈਂ ਉਹਨੂੰ ਕਿਹਾ ਹੁਣੇ ਦੇ ਦੇ। ਉਹਨੇ ਵੀ ਹੌਸਲਾ ਕੀਤਾ, ਕਹਿੰਦਾ ਭਾਈ ਸਾਹਿਬ ਜੀ ਲਓ ਫਿਰ। ਜਦੇ ਉਹਨੇ ਉਹਨਾਂ ਦਾ ਅਕਾਊਂਟ ਨੰਬਰ ਮੰਗਾਇਆ, ਅੱਜ ਕੱਲ੍ਹ ਸਾਰਾ ਕੁਝ ਟੰਗ ਜਿਹੇ, ਉਸੇ ਉਹਨੇ ਘੰਟੇ ਦੇ ਅੰਦਰ ਅੰਦਰ ਤਿੰਨ ਲੱਖ ਸਤਾਈ ਹਜ਼ਾਰ ਰੁਪਈਆ ਉਹਨੇ ਦਵਾਈਆਂ ਦਾ ਭਰਤਾ। ਮੰਗਲਵਾਰ ਉਹਨੇ ਪੈਸੇ ਭਰੇ ਤੇ ਸ਼ੁੱਕਰਵਾਰ ਮੈਨੂੰ ਫੋਨ ਆ ਗਿਆ, ਕਹਿੰਦਾ ਭਾਈ ਸਾਹਿਬ ਜੀ ਐਨ ਸ਼ਾਂਤੀ ਹੋ ਗਈ ਘਰ 'ਚ, ਕਹਿੰਦਾ ਝਗੜਾ ਹੀ ਮੁੱਕ ਗਿਆ। ਜਿਹੜਾ ਭਰਾ ਰੌਲਾ ਪਾ ਰਿਹਾ ਸੀ ਮੈਂ ਆਹ ਕਰਨਾ, ਹੋਟਲ ਪਾਉਣਾ, ਉਹ ਕਰਨਾ, ਕਹਿੰਦਾ ਉਹ ਛੱਡ ਗਿਆ। ਉਹ ਆਪੇ ਕਹੀ ਜਾਂਦਾ ਵੀਰ ਜਿਵੇਂ ਤੇਰਾ ਚੱਲਦਾ ਉਦਾਂ ਠੀਕ ਹੈ, ਜਿਵੇਂ ਤੂੰ ਚਲਾ ਰਿਹਾ। ਉਹ ਕ੍ਰੋਧ ਗੁੱਸੇ ਤੋਂ ਹੁਣ ਆਪਣੇ ਵੀਰ ਭਰਾ ਤੇ ਆ ਗਏ। ਹੁਣ ਉਹੀਓ ਬੰਦਾ ਜਿਹੜਾ ਕਹਿੰਦਾ ਵੀ ਮੇਰਾ ਪਿਓ ਇੱਧਰ ਨਹੀਂ ਹੱਥ ਰੱਖ ਰਿਹਾ, ਕਹਿੰਦਾ ਡੈਡੀ ਵੀ ਠੀਕ ਹੋ ਗਿਆ, ਕਹਿੰਦਾ ਵਧੀਆ ਹੁਣ ਤਾਂ ਡੈਡੀ ਨੇ ਵੀ ਸਹੀ ਫੈਸਲਾ ਕੀਤਾ। ਮੈਂ ਉਹਨੂੰ ਕਿਹਾ ਸੱਜਣੋ ਬੁੱਧੀ ਰੱਬ ਸਹੀ ਕਰਦਾ, ਬੰਦੇ ਦੇ ਹੱਥ ਨਹੀਂ ਹੈ ਬੁੱਧ ਦਾ ਸਹੀ ਹੋਣਾ। ਇਹ ਚੀਜ਼ਾਂ ਜਦੋਂ ਤੁਸੀਂ ਸਫਲ ਕਰੋਗੇ, ਇੱਥੇ ਕਿਉਂ ਆਏ ਆਪਾਂ? ਇਹ ਕੋਈ ਵੇਖਣ ਵਾਸਤੇ ਕੋਈ ਟੂਰਿਜ਼ਮ ਪਲੇਸ ਪਲੇਸ ਨਹੀਂ ਹੈ। ਕਿਵੇਂ ਵੇਖਣ ਆਏ ਜੀ ਉੱਥੇ ਗੁਰਦੁਆਰਾ ਵੇਖ ਕੇ ਆਉਣਾ ਪਟਨਾ ਸਾਹਿਬ, ਟੂਰਿਜ਼ਮ ਪਲੇਸ ਨਹੀਂ। ਇੱਥੇ ਆ ਕੇ ਤੁਹਾਡਾ ਤਨ ਮਨ ਧਨ ਇਹ ਤਿੰਨੇ ਚੀਜ਼ਾਂ ਸਫਲ ਹੋਣਗੀਆਂ। ਤਨ ਕਰਕੇ ਸੇਵਾ ਕੀਤੀ ਸੁੱਖ ਮਿਲਣਗੇ, ਮਨ ਕਰਕੇ ਨਾਮ ਜਪਿਆ ਜਨਮ ਸਫਲ ਹੁੰਦਾ, ਧਨ ਕਰਕੇ ਸੇਵਾ ਕਰੋਗੇ ਤਾਂ ਸਾਧ ਸੰਗਤ ਤੁਹਾਡੀ ਮਾਇਆ ਸਫਲੀ ਹੋਏਗੀ, ਘਰ ਦੇ ਕਲ ਕਲੇਸ਼ ਦੂਰ ਹੋਣਗੇ। ਇਹ ਚੀਜ਼ਾਂ ਤਾਂ ਆਪਾਂ ਇੱਥੇ ਆਏ ਹਾਂ, ਹੋਰ ਵੇਖਣ ਨਹੀਂ ਆਏ ਕੋਈ ਵੀ ਘੁੰਮਣ ਫਿਰਨ ਆਏ ਇੱਥੇ ਨਹੀਂ। ਤਨ ਮਨ ਧਨ ਨਾਲ ਸੇਵਾ ਕਰੋ। ਜਿਹਦੇ ਕੋਲ ਧਨ ਹੈ ਉਹ ਮਾਇਆ ਵੱਧ ਦਵੇ, ਜਿਹਦੇ ਕੋਲ ਨਹੀਂ ਉਹ ਤਨ ਕਰਕੇ ਸੇਵਾ ਕਰੇ। ਜਿਹੜਾ ਤਨ ਕਰਕੇ ਵੀ ਸੇਵਾ ਨਹੀਂ ਕਰ ਸਕਦਾ, ਸਰੀਰ ਠੀਕ ਨਹੀਂ ਹੈ, ਉਹ ਮਨ ਕਰਕੇ ਬਹਿ ਕੇ ਨਾਮ ਜਪੇ, ਉਹਨੂੰ ਵੀ ਸੁੱਖ ਮਿਲ ਸਕਦਾ। ਇੱਥੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਤਾਂ ਅੱਜ ਮਹਾਰਾਜ ਕਹਿੰਦੇ ਭਾਈ ਜਿਹੜਾ ਆਸਰਾ ਲੈ ਲੈਂਦਾ ਉਹਨੂੰ ਸੁੱਖ ਮਿਲਦੇ ਹਨ।
ਕਿਆ ਕਹੀਐ ਕਿਸ ਆਖ ਸੁਣਾਈਐ, ਜੇ ਕਹਿਣਾ ਜੋ ਪ੍ਰਭ ਜੀ ਪਾਸ।
ਕਹਿੰਦੇ ਫਿਰ ਉਹਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਉਹ ਸਭ ਕੁਝ ਸੁਣਦਾ ਹੈ, ਸਭ ਕੁਝ ਉਹਦੇ ਪਾਸ ਕਹਿ। ਜਿਹੜੀ ਗੱਲ ਬੰਦਿਆਂ ਨੂੰ ਨਹੀਂ ਦੱਸ ਸਕਦਾ ਉਹ ਗੁਰੂ ਨੂੰ ਦੱਸ, ਗੁਰੂ ਸੁਣ ਕੇ ਤੈਨੂੰ ਸੁੱਖ ਦੇਣਗੇ।
ਸਭ ਕਿਛ ਕੀਤਾ ਤੇਰਾ ਵਰਤੈ, ਸਦਾ ਸਦਾ ਤੇਰੀ ਆਸ।
ਹੇ waheguru, ਸਭ ਕੁਝ ਤੇਰਾ ਕੀਤਾ ਵਰਤਦਾ, ਸਦਾ ਤੇਰੀ ਆਸ ਹੈ, ਸਦਾ ਤੇਰੀ ਆਸ ਹੈ। ਉਹਦੀ ਆਸ ਰੱਖਣ ਵਾਲੇ ਕਦੇ ਨਿਰਾਸ਼ ਨਹੀਂ ਹੁੰਦੇ।
ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ, ਇਤ ਉਤ ਤੁਝੈ ਧਿਆਉ।
ਕਹਿੰਦੇ ਹਾਂ, ਅਰਦਾਸ ਕਰੀ, ਜੇ ਤੈਨੂੰ ਵਡਿਆਈ ਮਿਲੀ ਨਾ, ਕਹੀਂ waheguru ਤੇਰੀ ਹੈ। ਜੇ ਤੈਨੂੰ ਧਨ ਮਿਲਿਆ, ਕਹੀਂ waheguru ਤੇਰਾ ਹੈ। ਜੇ ਤੈਨੂੰ ਪੁੱਤ ਪਰਿਵਾਰ ਬੱਚੇ ਮਿਲੇ, ਕਹਿ waheguru ਤੂੰ ਦਿੱਤਾ ਹੈ। ਜਦੋਂ ਤੂੰ ਆਹ ਚੀਜ਼ ਧਾਰ ਲੈ, ਫਿਰ ਤੇਰੀ ਭਗਤੀ ਸੁਤੇ ਸਿੱਧ ਹੋਣ ਲੱਗ ਪਈ, ਛੱਡਣ ਦੀ ਕੁਝ ਵੀ ਲੋੜ ਨਹੀਂ। ਘਰ ਸੋਹਣਾ ਮਿਲਿਆ, ਸ਼ੁਕਰ ਕਰਕੇ ਕਹੋ waheguru ਤੂੰ ਦਿੱਤਾ ਹੈ। ਜੇ ਪ੍ਰਸਾਦ ਵਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਸਰੀਰ ਤੰਦਰੁਸਤ ਹੈ, ਚਿਹਰਾ ਰੋਜ਼ ਸ਼ੀਸ਼ੇ 'ਚ ਵੇਖਦੇ ਹੋ, ਜਦੋਂ ਆਪਣੀ ਤੰਦਰੁਸਤੀ ਵੇਖਦੇ ਜਦੇ ਕਹੋ ਮਹਾਰਾਜ ਤੇਰਾ ਸ਼ੁਕਰ ਹੈ। ਜੇ ਪ੍ਰਸਾਦ ਸੁਗੰਧਿਤ ਤਨ ਲਾਵੈ, ਤਿਸ ਕੋ ਸਿਮਰਤ ਪਰਮ ਗਤ ਪਾਵੈ। ਜਿਹਦੀ ਕਿਰਪਾ ਨਾਲ ਤਨ ਮਨ ਸਰੀਰ ਸੋਹਣਾ ਦਿੱਤਾ ਤੰਦਰੁਸਤ, ਉਹਦਾ ਸ਼ੁਕਰ ਕਰਕੇ ਘਰੋਂ ਨਿਕਲੋ, waheguru ਦਾ ਨਾਮ ਜਪੋ, ਇਹੀ ਭਗਤੀ। ਹੇ waheguru, ਜੇ ਤੇਰੀ ਵਡਿਆਈ ਤਾਂ ਸਭ ਤੇਰੀ ਵਡਿਆਈ, ਜੋ ਤੂੰ ਵਡਿਆਈ ਦਿੱਤੀ ਉਹ ਸਭ ਕੁਝ ਤੇਰੀ ਹੈ, ਇਹ ਤਨ ਮਨ ਧਨ ਸਭ ਕੁਝ ਤੇਰਾ ਹੈ।
ਨਾਨਕ ਕੇ ਪ੍ਰਭ ਸਦਾ ਸੁਖ ਦਾਤੇ, ਮੈਂ ਤਾਣ ਤੇਰਾ ਇਕ ਨਾਉ।
ਹੇ ਸਤਿਗੁਰੂ, ਤੁਸੀਂ ਸੁੱਖਾਂ ਦੇ ਦਾਤੇ ਹੋ, ਮੈਂ ਤਾਣ ਤੇਰਾ ਇੱਕ ਨਾਉ, ਮੇਰੀ ਤਾਕਤ ਸਿਰਫ ਤੇਰਾ ਇੱਕ ਨਾਮ ਹੈ। waheguru ਆਪਣਾ ਨਾਮ ਬਖਸ਼ੀ, ਆਪਣੇ ਘਰ ਦੇ ਵਿੱਚੋਂ ਨਾਮ ਦੀ ਦਾਤ ਬਖਸ਼ਿਓ, ਨਾਮ ਵਿੱਚ ਹੀ ਸਾਰੇ ਸੁੱਖ ਨੇ। ਆਓ ਇੱਕ ਵਾਰ ਮੰਗੋ ਪਿਆਰ ਨਾਲ ਗੁਰੂ ਕੋਲੋਂ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਝੋਲੀਆਂ ਭਰੀਏ, ਮੰਗੀਏ ਗੁਰੂ ਕੋਲੋਂ, ਪਾਤਸ਼ਾਹ ਕਿਰਪਾ ਕਰੋ, ਜੇ ਨਾਮ ਵਿੱਚ ਹੀ ਸੁੱਖ ਹੈ ਫਿਰ ਸਾਨੂੰ ਨਾਮ ਬਖਸ਼ਿਸ਼ ਕਰੋ। ਕਲਗੀਆਂ ਵਾਲੇ ਪਾਤਸ਼ਾਹ, ਇਸ ਧਰਤੀ ਤੇ ਤੁਸੀਂ ਦੁੱਖਾਂ ਤੇ ਭੁੱਖਾਂ ਨੂੰ ਮੁਕਾ ਦਿੱਤਾ, ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਨਾਮ ਬਖਸ਼ੋ, ਦੁੱਖ ਤੇ ਭੁੱਖ ਜੀਵਨ ਵਿੱਚੋਂ ਮੁੱਕ ਜਾਏ। ਇੱਕ ਵਾਰ ਮਿਲ ਕੇ ਪਿਆਰ ਨਾਲ ਮੰਗੋ, ਸਾਰੇ ਆਖੋ ਗੁਰੂ ਅੱਗੇ ਹੱਥ ਜੋੜ ਕੇ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ ਦੀਜੈ ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ ਕੀ ਬੇਨੰਤੀਆ, ਨਾਨਕ
ਦੀਜੈ ਨਾਮ ਬੇਨੰਤੀ, ਨਾਨਕ ਕੀ ਬੇਨੰਤੀ, ਨਾਨਕ ਕੀ
ਮੰਗੋ ਸਾਰੇ। ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਵਾਹ ਵਾਹ ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ।
ਕਰ ਕਿਰਪਾ
ਵਾਹ ਵਾਹ। waheguru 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 waheguru. ਗੱਜ ਕੇ ਜਪੋ। ਵਾਹ। waheguru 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 waheguru. ਆਹਾ। waheguru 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 waheguru. ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ ਨਾਮ, ਕਰ ਕਿਰਪਾ ਦੀਜੈ, ਕਰ ਕਿਰਪਾ ਨਾਮ।
ਕਰ ਕਿਰਪਾ ਕਰ ਕਿਰਪਾ ਦੀਜੈ।
ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਦਰਗਾਹੀ ਪ੍ਰਵਾਨ ਹੋਵੇ। ਨਾਮ ਜ਼ਰੂਰ ਜਪੋ। ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਦੇਖੋ ਸਾਰੀ katha ਨਹੀਂ ਯਾਦ ਰਹਿੰਦੀ ਹੁੰਦੀ, ਭੁੱਲ ਜਾਂਦੀਆਂ ਨੇ, ਪਰ ਕੋਈ ਇੱਕ ਅੱਧੀ ਗੱਲ ਆਪਾਂ ਯਾਦ ਰੱਖ ਲਈਏ।
ਉਹਦੇ ਨਾਲ ਵੀ ਲਾਹਾ ਹੁੰਦਾ। ਕਿਣਕਾ ਇੱਕ ਜਿਸ ਜੀਅ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ।
ਗਨੀ
ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਚਾਰ ਵਜੇ, ਪੰਜ ਵਜੇ, ਛੇ ਵਜੇ, ਜਦੋਂ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਤੁਹਾਡਾ ਫਸਟ ਵਰਕ ਐਵਰੀ ਡੇ ਇਹ ਹੋਣਾ ਚਾਹੀਦਾ ਹੈ, ਪਹਿਲਾ ਸ਼ਬਦ ਤੁਹਾਡੀ ਜ਼ੁਬਾਨ ਤੇ ਆਵੇ ਅੱਖਾਂ ਖੋਲ੍ਹਦਿਆਂ ਸਾਰ, ਸਤਨਾਮ ਸ਼੍ਰੀ waheguru waheguru waheguru.
ਵਾਹਿ
ਜਿਸ ਰੱਬ ਨੇ ਇੱਕ ਦਿਨ ਹੋਰ ਦਿੱਤਾ ਦੁਨੀਆ ਵੇਖਣ ਲਈ, ਸਵਾਸ ਦਿੱਤੇ, ਤੰਦਰੁਸਤੀ ਦਿੱਤੀ, ਉੱਠਦਿਆਂ ਸਾਰ ਪਹਿਲਾਂ ਉਹਦਾ thanks ਕਰਕੇ ਕਹੋ ਸਤਨਾਮ ਸ਼੍ਰੀ।
waheguru.
ਇਹ ਗੁਰੂ ਨੇ ਹੁਕਮ ਦਿੱਤਾ। ਇਹਨੂੰ ਐ ਸਮਝਿਓ ਵੀ this is your homework. ਇਹ ਤੁਹਾਡਾ ਹੋਮਵਰਕ ਹੈ ਜਿਹੜਾ ਘਰ ਜਾ ਕੇ ਕਰਨਾ। ਜਿਹੜਾ ਬੱਚਾ ਹੋਮਵਰਕ ਨਾ ਕਰੇ ਉਹਦਾ ਰਿਜ਼ਲਟ ਫੇਲ ਹੋ ਜਾਂਦਾ। ਆਪਾਂ ਹੋਮਵਰਕ ਕਰਨਾ। ਹੋਮਵਰਕ ਕੀ ਹੈ? ਘਰ ਜਾ ਕੇ ਵੀ ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੇ, ਉੱਠਦਿਆਂ ਸਾਰ ਕਹਿਣਾ ਸਤਨਾਮ ਸ੍ਰੀ waheguru.
waheguru.
ਇਹ ਗੁਰੂ ਨੇ ਦਿੱਤਾ ਹੋਮਵਰਕ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਸੋ ਭਲਕੇ ਉਠ ਹਰ ਨਾਮ ਧਿਆਵੈ। ਜਿਹੜਾ ਸਿੱਖ ਹੈ ਭਾਈ, ਸਿੱਖ ਦਾ ਅਰਥ ਇਹ ਨਹੀਂ ਵੀ ਅੰਮ੍ਰਿਤ ਛਕੇ, ਜਿਹਨੇ ਕੇਸ ਦਾੜੀ ਨਹੀਂ ਵੀ ਰੱਖੇ, ਗੁਰੂ ਦੀ ਗੱਲ ਮੰਨਦਾ, ਗੁਰੂ ਨੂੰ ਮੰਨਦਾ, ਉਹ ਸਿੱਖ ਹੈ ਭਾਈ। ਉਹ ਤੋਂ ਅੱਗੇ ਫਿਰ ਉਹਨੇ ਗੁਰਸਿੱਖ ਬਣਨਾ, ਹੋਰ ਉਹਦੀ ਰਹਿਤ ਵਧਣੀ, ਪਰ ਸ਼ੁਰੂਆਤ ਇੱਥੋਂ ਹੀ ਹੋਣੀ ਹੈ। ਉਹ ਇਹ ਹੈ, ਜਦੋਂ ਨੀਂਦ ਚੋਂ ਜਾਗ ਖੁੱਲੇ, ਹੋਮਵਰਕ ਇਹ ਆ, ਸੋ ਭਲਕੇ ਉਠ ਹਰ ਨਾਮ ਧਿਆਵੈ। ਉੱਠਦਿਆਂ ਸਾਰ ਪਹਿਲਾ ਸ਼ਬਦ ਕਹੋ ਸਤਨਾਮ ਸ੍ਰੀ। ਭਾਵੇਂ ਦੋ ਕੁ ਮਿੰਟ ਹੀ waheguru waheguru ਕਹਿ ਲਿਆ ਕਰੋ, ਕਹਿ ਲਿਆ ਕਰੋ ਭਾਈ। ਜਦੋਂ ਨੀਂਦ ਚੋਂ ਜਾਗ ਖੁੱਲੇ waheguru ਕਹੋ। ਕਹਿ ਲਓਗੇ ਬੀਬੀਓ? ਯਾਦ ਰੱਖ ਲਓਗੇ? ਕਹਿ ਲਓਗੇ ਭਾਈ? ਹੱਥ ਖੜੇ ਕਰਕੇ ਜੈਕਾਰਾ ਛੱਡੋ। ਸਵੇਰੇ ਨੀਂਦ ਚੋਂ ਜਾਗ ਖੁੱਲਣੀ, waheguru ਕਹਿਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਕੰਮ ਹੋਰ ਹੈ,
ਸਤਿ।
ਅੱਛਾ ਹੋਰ ਸੌਖਾ ਕਰਨਾ। ਆਪਾਂ ਕਹਿੰਦੇ ਸਿੱਖੀ ਵਧੇ, ਸਿੱਖੀ ਵਧੇ ਘਰ ਵਿੱਚ, ਉਹ ਤਾਂ ਵਧਣੀ ਹੈ, ਸੁੱਖ ਤਾਂ ਵਧਣੇ ਨੇ ਘਰ 'ਚ ਜੇ ਨਾਮ ਜਪਣ ਲੱਗ ਪਏ। ਹੋਰ ਨਹੀਂ ਕਿਸੇ ਚੀਜ਼ ਨਾਲ। ਜੇ ਕਹੀਏ ਵੀ ਧਾਗੇ ਤਵੀਤ ਕਰਨ ਨਾਲ ਉਹ ਕੁਝ ਕਰ, ਮੈਨੂੰ ਬੰਦੇ ਕਹਿੰਦੇ ਜੀ ਨਾਰੀਅਲ ਪਾਣੀ 'ਚ ਤਾਂ, ਨਾਰੀਅਲ ਪਾਣੀ 'ਚ ਤਾਰਨ ਨਾਲ ਥੋੜ੍ਹੀ ਕੁਛ ਹੁੰਦਾ। ਨਾਰੀਅਲ ਖਾਣ ਨਾਲ ਤਾਂ ਕੁਝ ਹੋ ਸਕਦਾ, ਉਹਦਾ ਪਾਣੀ ਪੀਓ ਤੁਸੀਂ ਤੰਦਰੁਸਤ ਹੋ ਜਾਓਗੇ। ਨਾਰੀਅਲ ਦੀ ਗਿਰੀ ਖਾਓ, ਤੁਹਾਨੂੰ ਤੰਦਰੁਸਤ ਹੋ ਜਾਏਗੀ। ਰੋਟੀ ਮੂਹਰੇ ਪਈ ਹੈ, ਵੇਖਣ ਨਾਲ ਥੋੜ੍ਹੀ ਕੁਝ ਹੋਣਾ, ਭੁੱਖ ਕਦ ਨਾ ਮਿਟਣੀ ਖਾਣ ਨਾਲ। ਏਦਾਂ ਰੋਜ਼ waheguru ਦਾ ਸ਼ਬਦ ਜਪਣਾ ਸ਼ੁਰੂ ਕਰੋ, ਬੱਚਿਆਂ ਨੂੰ ਵੀ ਜਪਾਓ। ਜਦੋਂ ਬੱਚਿਆਂ ਨੂੰ ਨੀਂਦ ਚੋਂ ਠਾਲਣਾ, ਪਿਆਰ ਨਾਲ ਠਾਲੋ, ਪੁੱਤ ਉੱਠ, ਦਿਨ ਚੜ੍ਹ ਗਿਆ, ਬੋਲ waheguru. ਪੁੱਤ ਉੱਠ, ਤੇਰੀ ਵੈਨ ਆਉਣ ਵਾਲੀ ਹੈ, ਸਕੂਲ ਜਾਣਾ, ਬੋਲ waheguru. ਏਦਾਂ ਠਾਲੋ। ਇਹ ਤਾਂ ਹੋਣਾ ਜੇ ਤੁਸੀਂ ਅੱਧਾ ਘੰਟਾ ਬੀਬੀਓ ਪਹਿਲਾਂ ਉੱਠੋਗੇ। ਜੇ ਤੁਸੀਂ ਲੇਟ ਉੱਠਣਾ, ਫਿਰ ਬੱਚਿਆਂ ਨੂੰ ਵੀ ਖਿੱਚ ਕੇ ਠਾਲਣਾ ਪੈਂਦਾ, ਛੇਤੀ ਕਰ ਤੇਰੀ ਬੱਸ ਲੰਘ ਗਈ, ਅੱਗ ਲੱਗੇ, ਰੋਟੀ ਵੀ ਨਹੀਂ ਬਣਾਈ, ਆਹ ਵੀ ਨਹੀਂ ਹੋਇਆ, ਉਹ ਵੀ ਨਹੀਂ ਹੋਇਆ, ਗਾਲਾਂ ਹੀ ਚੱਲ ਰਹੀਆਂ ਸਵੇਰੇ ਘਰ 'ਚ। ਕਿਉਂ ਭਾਈ ਸੁਖੀ ਨਹੀਂ ਹੋਏ?
ਟਾਈਮ ਸਿਰ ਉੱਠ ਕੇ waheguru ਨਹੀਂ ਕਿਹਾ। ਤੁਹਾਡੇ ਘਰ ਦਾ ਐਟਮੋਸਫੇਅਰ ਨਹੀਂ ਚੇਂਜ ਹੋਣਾ ਜੇ waheguru ਨਹੀਂ ਜਪੋਗੇ। ਬੀਬੀਆਂ ਨੂੰ ਪਤਾ ਹੈ, ਇੱਕ ਚਮਚਾ ਦਹੀਂ ਦਾ ਚਾਰ ਕਿਲੋ ਦੁੱਧ 'ਚ ਪਾ ਦਿਓ, ਦੁੱਧ ਕੀ ਬਣ ਜਾਂਦਾ? ਦਹੀਂ। ਉਹਨੂੰ ਕਹਿੰਦੇ ਜਾਗ ਲਾਉਣਾ। ਇੱਕ ਚਮਚੇ ਦਾ ਜਾਗ ਲਾਇਆ, ਚਾਰ ਕਿਲੋ ਦੁੱਧ ਵੀ ਦਹੀਂ ਬਣ ਗਿਆ। ਆਪਣੇ ਘਰ 'ਚ ਦੋ ਮਿੰਟ ਹੀ ਸਵੇਰੇ waheguru waheguru ਕਹਿ ਲਓ, ਜਾਗ ਲੱਗ ਜਾਣਾ ਤੁਹਾਡੇ ਘਰ। ਪਰ ਕਹਿ ਲਓ ਸਵੇਰੇ ਉੱਠ ਕੇ ਸਤਨਾਮ ਸ੍ਰੀ। ਜਦੋਂ ਸਵੇਰੇ ਬੱਚਿਆਂ ਲਈ ਚਾਹ ਦੁੱਧ ਬਣਾਉਣਾ, ਉਦੋਂ ਗੈਸ ਬਾਲਦਿਆਂ ਸਾਰ ਬੀਬੀ ਉਹ ਕਹਿ ਦਿਆ ਕਰੋ ਸਤਨਾਮ ਸ੍ਰੀ waheguru. ਚਾਹ ਬਣਾਉਂਦਿਆਂ ਕਹਿ ਦਿਆ ਕਰੋ ਸਤਨਾਮ ਸ੍ਰੀ। ਕੱਪਾਂ ਗਲਾਸ 'ਚ ਪਾਉਂਦਿਆਂ ਬੱਚੇ ਲਈ ਕਹੋ ਸਤਨਾਮ ਸ੍ਰੀ waheguru. ਦੁੱਧ ਦੀ ਬੋਤਲ ਬੀਬੀਆਂ ਬਣਾਉਂਦੀਆਂ, waheguru waheguru ਕਹਿ ਕੇ ਬਣਾਓ, ਤੁਹਾਡੇ ਬੱਚੇ ਤੇ ਅਸਰ ਹੋਏਗਾ। ਹਰ ਚੀਜ਼ ਦਾ ਖਾਧਿਆਂ ਅਸਰ ਹੁੰਦਾ, ਹਰ ਚੀਜ਼ ਦਾ, ਸੁਰਤੀ ਉੱਤੇ ਵੀ ਸਰੀਰ ਉੱਤੇ ਵੀ। ਚਾਹ ਬਣਾਉਂਦਿਆਂ ਜ਼ਰੂਰ ਸਵੇਰੇ waheguru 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 ਕਹੋ। ਇਹ ਨਹੀਂ ਕਿ ਗੱਲਾਂ ਕਰਨੀਆਂ ਜਾਂ ਮੋਬਾਈਲ ਲਾ ਲਿਆ, ਇਦਾਂ ਦਾ ਕੰਮ ਨਾ ਕਰੋ। ਇੰਨਾ ਕੁ ਕੰਮ ਕਰ ਲਓ, ਤੁਹਾਡੇ ਘਰ 'ਚ ਜਾਗ ਲੱਗ ਜਾਣਾ। ਬੀਬੀਓ ਠੀਕ ਹੈ, ਚਾਹ ਬਣਾਉਂਦਿਆਂ waheguru ਕਹਿ ਲਓਗੀਆਂ? ਬੱਚੇ ਦੀ ਦੁੱਧ ਦੀ ਬੋਤਲ ਬਣਾਉਂਦਿਆਂ waheguru ਕਹਿ ਲਓਗੀਆਂ? ਆ ਦੇਖੋ, ਇੰਨੀਆਂ ਕੁ ਗੱਲਾਂ ਤਾਂ ਸੌਖੀਆਂ, ਇਹ ਯਾਦ ਰੱਖ ਲਿਓ। ਠੀਕ ਹੈ ਬੀਬੀ, ਹੱਥ ਖੜੇ ਕਰਕੇ ਜੈਕਾਰਾ ਛੱਡੋ। ਚਾਹ ਬਣਾਉਂਦਿਆਂ ਵੀ ਤੁਸੀਂ waheguru ਕਹਿਣਾ। ਵਾਹ ਵਾਹ। ਤੁਸੀਂ ਮੇਰੇ ਤੋਂ ਸਵਾਲ ਕਰ ਸਕਦੇ ਹੋ ਵੀ ਇਹਦੇ ਨਾਲ ਕੀ ਹੋਣਾ, ਮੈਂ ਤੁਹਾਨੂੰ ਵਾਲ ਲੌਜਿਕ ਜਵਾਬ ਦੇ ਸਕਦਾ। ਬਦਾਮ ਦੀਆਂ ਗਿਰੀਆਂ ਪਾਣੀ 'ਚ ਭਿਉਂ ਦਿੰਦੀਆਂ ਨੇ ਬੀਬੀਆਂ, ਪਤਾ ਕਿਉਂ? ਕੱਚੀਆਂ ਗਿਰੀਆਂ ਸਿੱਧੀਆਂ ਖਲਾਈਆਂ ਬਦਾਮ ਦੀਆਂ ਦਸ ਗਿਰੀਆਂ ਇੱਕ ਛੋਟੇ ਜਿਹੇ ਬੱਚੇ ਨੂੰ ਖਿਲਾ ਦਿਓ, ਉਹਦੇ ਮਿਹਦੇ 'ਚ ਗਰਮੀ ਪੈ ਜਾਂਦੀ। ਫਿਰ ਭੈਣਾਂ ਕੀ ਕਰਦੀਆਂ? ਪਾਣੀ 'ਚ ਭਿਉਂਦੇ ਨਹੀਂ ਗਿਰੀਆਂ, ਉਹਦੀ ਤਸੀਰ ਬਦਲ ਗਈ। ਪਾਣੀ 'ਚ ਭਿਉਂਤਿਆਂ ਬਦਾਮ ਦੀ ਤਸੀਰ ਬਦਲ ਜਾਂਦੀ ਹੈ। ਬਾਣੀ ਪੜ੍ਹ ਕੇ waheguru ਕਹਿ ਕੇ ਚੀਜ਼ ਬਣਾਈ, ਉਹਦੀ ਤਸੀਰ ਬਦਲ ਜਾਂਦੀ ਹੈ। ਇਸ ਲਈ waheguru ਕਹਿ ਕੇ ਚਾਹ ਪਾਣੀ ਬਣਾਓ। ਕਈ ਬੀਬੀਆਂ ਨੇ ਵਿੱਚ ਹੱਥ ਨਹੀਂ ਖੜੇ ਕੀਤੇ, ਉਹ ਮੈਨੂੰ ਪਤਾ ਹੈ। ਪਤਾ ਕਿਉਂ? ਉਹ ਕਹਿੰਦੀਆਂ ਹੋਣੀਆਂ ਵੀ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਹੀ ਬਣਾਉਂਦਾ, ਭਾਈ ਸਾਹਿਬ ਨੇ ਤਾਂ ਸਵੇਰੇ ਕਿਹਾ, ਸਵੇਰ ਵਾਲੀ ਚਾਹ ਤਾਂ ਘਰ ਵਾਲਾ ਬਣਾਉਂਦਾ। ਚਲੋ ਕੋਈ ਗੱਲ ਨਹੀਂ, ਗੱਲ ਹੱਸਣ ਦੀ ਨਹੀਂ ਕੱਲੀ। ਜੇ ਕਿਸੇ ਦੇ ਘਰ ਵਾਲਾ ਚਾਹ ਬਣਾਉਂਦਾ, ਬੀਬੀ ਭਾਗਾਂ ਵਾਲੀ ਹੈ। ਪਰ ਕਹਿ ਦਿਓ ਸਰਦਾਰ ਜੀ ਚਾਹ ਬਣਾਉਂਦਿਆਂ waheguru ਤੁਸੀਂ ਕਹਿ ਲਿਓ, ਰੋਟੀ ਬਣਾਉਂਦਿਆਂ waheguru ਮੈਂ ਕਹਿ ਲਾਂਗੀ, ਸਾਰੇ ਪਰਿਵਾਰ ਦਾ ਭਲਾ ਹੋ ਜਾਏਗਾ। ਸਤਿਗੁਰ ਕਿਰਪਾ ਕਰਨ। ਹੁਣ ਤੁਹਾਡੀ ਥਕਾਵਟ ਉਤਰ ਗਈ, ਥੋੜ੍ਹਾ ਜਿਹਾ ਹੱਸ ਕੇ, ਮੈਨੂੰ ਪਤਾ ਡੇਢ ਘੰਟਾ ਹੋ ਗਿਆ ਤੁਹਾਨੂੰ ਬੈਠੇ। ਸਭ ਦਾ ਧੰਨਵਾਦ, ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਬਹੁਤ ਸੰਗਤਾਂ punjab ਤੋਂ ਆਈਆਂ ਨੇ, ਪੰਜਾਬੋਂ ਬਾਹਰ ਦੂਜੀਆਂ ਸਟੇਟਾਂ ਤੋਂ ਆਈਆਂ ਨੇ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਇੱਥੋਂ ਦੇ ਸਮੁੱਚੇ ਪ੍ਰਬੰਧ ਵੱਲੋਂ ਵੱਡੇ ਬਾਬਾ ਜੀ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਔਰ ਬਾਬਾ ਗੁਰਵਿੰਦਰ ਸਿੰਘ ਜੀ ਜੋ ਇਹ ਸੇਵਾਵਾਂ ਨਿਭਾਉਂਦੇ ਨੇ, ਇੱਥੋਂ ਦੇ ਸਾਰੇ ਸੇਵਾਦਾਰ ਭਾਈ ਰਾਜਨ ਸਿੰਘ ਜੀ, ਹੋਰ ਪਿਆਰ ਵਾਲੀਆਂ ਰੂਹਾਂ, ਸਭ ਦਾ ਧੰਨਵਾਦ, ਬਹੁਤ ਪਿਆਰ ਕਰਦੇ ਨੇ। ਸਾਰੇ ਸੇਵਾਦਾਰਾਂ ਦਾ ਧੰਨਵਾਦ। ਸੰਗਤ ਦੇ ਮਨ ਦੀ ਇੱਛਾ ਹੁੰਦੀ ਹੈ ਬਾਲ ਲੀਲਾ ਗੁਰਦੁਆਰਾ ਸਾਹਿਬ ਠਹਿਰੀਏ, ਕਿਉਂ ਇੱਥੇ ਪਿਆਰ ਸਤਿਕਾਰ ਬਹੁਤ ਤੁਹਾਨੂੰ ਮਿਲਦਾ ਹੈ। ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੈ, ਬਾਹਰੀ ਤੌਰ ਤੇ ਸਤਿਕਾਰ ਵੀ, ਪਿਆਰ ਵੀ, ਤੇ ਬਾਕੀ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਉਹਦਾ ਤਾਂ ਅੰਤ ਹੀ ਨਹੀਂ। ਸਵੇਰੇ ਪਕੌੜੇ ਤੁਹਾਨੂੰ ਮਿਲ ਜਾਂਦੇ ਸਾਜਰੇ, ਸ਼ਾਮਾਂ ਨੂੰ ਫਿਰ ਪਕੌੜੇ ਮਿਲ ਜਾਂਦੇ। ਇਹ ਤਾਂ ਭਾਈ ਸੇਵਾ ਕਰੀਏ, ਨਾਮ ਜਪੀਏ, ਇਕੱਲਾ ਖਾਣ ਵਾਸਤੇ ਨਹੀਂ। ਇਹ ਪਿਆਰ ਕਿਉਂ ਕੀਤਾ ਜਾਂਦਾ? ਸੰਗਤ ਵਿੱਚ ਸੇਵਾ ਨਾਲ ਸੰਗਤ ਜੁੜੇ, ਸੰਗਤ ਪਿਆਰ ਨਾਲ ਜੁੜੇ, ਬਾਣੀ ਨਾਲ ਜੁੜੇ, ਗੁਰੂ ਦੇ ਸ਼ਬਦ ਨਾਲ ਜੁੜੇ, ਤੁਹਾਡੀ ਯਾਤਰਾ ਸਫਲ ਹੋਵੇ। ਇਸ ਵਾਸਤੇ ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ। ਬਾਈ ਰੋਡ ਸੰਗਤਾਂ ਆਈਆਂ ਨੇ, ਬਹੁਤ ਲੰਬਾ ਪੈਂਡਾ ਹੈ। ਜੀ ਆਇਆਂ ਨੂੰ। ਸਾਡੀ ਸੰਗਤ ਵੀ, ਅਸੀਂ ਬਾਈ ਰੋਡ ਆਏ, ਟਿਕਟਾਂ ਨਹੀਂ ਮਿਲੀਆਂ। ਅੱਜ ਭਾਈ ਸਤਨਾਮ ਸਿੰਘ ਰਾਜਪੁਰ ਭਾਈਆਂ ਤੋਂ ਸੰਗਤ ਆਈ ਹੈ ਗੱਡੀ ਵਿੱਚ, ਇਹ ਵੀ ਸਵੇਰੇ ਪਹੁੰਚੇ ਨੇ। ਇਹਨਾਂ ਨੂੰ ਵੀ ਜੀ ਆਇਆਂ ਨੂੰ। ਬਹੁਤ ਪਿਆਰ ਨਾਲ ਐਡਾ ਲੰਬਾ ਪੈਂਡਾ ਤੈਅ ਕਰਕੇ ਰਾਜਪੁਰ ਭਾਈਆਂ ਤੋਂ ਇੱਥੇ ਪਹੁੰਚੇ ਹਨ। ਜੀ ਆਇਆਂ ਨੂੰ। ਸਾਰੀਆਂ ਸੰਗਤਾਂ ਦਾ ਹਾਰਦਿਕ ਤੌਰ ਤੇ ਧੰਨਵਾਦ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਕਿਉਂ ਅੱਜ ਅਸੀਂ ਵਾਪਸ ਜਾਣਾ ਸ਼ਾਮਾਂ ਨੂੰ। ਤਿੰਨ ਦਿਨ ਦੀ ਹਾਜ਼ਰੀ ਭਰਦੇ ਹਾਂ, ਅਨੇਕ ਪ੍ਰਕਾਰ ਦੀਆਂ ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣੀ। ਸ਼ਾਮਾਂ ਦਾ ਦੀਵਾਨ ਤਖਤ ਸ੍ਰੀ ਕੇਸਗੜ੍ਹ ਉੱਧਰਲੇ ਪਾਸੇ ਹਰਮੰਦਰ, ਤਖਤ ਸ੍ਰੀ harmandirsahib, ਉਹ ਜਗ੍ਹਾ ਉੱਤੇ ਆਪਾਂ ਤਖਤ ਸਾਹਿਬ ਤੇ ਹਾਜ਼ਰੀ ਭਰਨੀ ਹੈ। ਸ਼੍ਰੀ ਹਰਮੰਦਰ ਤਖਤ ਸ੍ਰੀ ਹਰਮੰਦਰ ਪਟਨਾ ਸਾਹਿਬ, ਰਾਤੀ ਆਪਾਂ ਉੱਥੋਂ ਦਾ ਇਤਿਹਾਸ ਵੀ ਸਾਂਝਾ ਕੀਤਾ ਸੀ ਕਿ ਉਹ ਜਗ੍ਹਾ ਉੱਤੇ ਕੀ ਇਤਿਹਾਸ ਹੈ, ਕਿਵੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਬਾਰੇ ਬਚਨ ਕਹੇ ਸੀ। ਉਹ ਤਖਤ ਸ੍ਰੀ ਹਰਮੰਦਰ ਪਟਨਾ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ। ਰਾਤ ਦੇ ਦੀਵਾਨ ਸਾਢੇ ਸੱਤ ਤੋਂ ਸਾਢੇ ਅੱਠ ਉੱਥੇ ਕਰਕੇ ਫਿਰ ਅਸੀਂ ਵਾਪਸ ਜਾਣਾ। ਸਾਰੀਆਂ ਸੰਗਤਾਂ ਸੀਸ ਦਿਓ, ਭੁੱਲਾਂ ਨਾ ਚਿਤਾਰਿਓ, ਗੱਜ ਕੇ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।